ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਅੱਜ ਸ਼ੁੱਕਰਵਾਰ ਦੀ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਹਰੀਆਂ ਇਲਾਚੀਆਂ ਇਸ ਜਗ੍ਹਾ ਤੇ ਰੱਖਣੀਆਂ ਹਨ। ਤੁਹਾਡੀ ਰਿਸ਼ਤੇ ਨੂੰ ਲੈ ਕੇ ਪਰੇਸ਼ਾਨੀ ਵੀ ਦੂਰ ਹੋਵੇਗੀ ਤੇ ਘਰ ਬੈਠਿਆਂ ਹੀ ਆਮਦਨ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦਿਓ ਤਾਂ ਕਿ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਕਿ ਪੈਸੇ ਨਾਲ ਸੰਬੰਧਿਤ ਹਰ ਇੱਕ ਉਪਾਅ ਨੂੰ ਕਰਨ ਦੇ ਲਈ ਸਾਡੀ ਪੈਸੇ ਦੀ ਪਰੇਸ਼ਾਨੀ ਦੂਰ ਹੋ ਜਾਂਦੀ ਹੈ। ਕਿਉਂਕਿ ਜੇਕਰ ਅਸੀਂ ਗੱਲ ਕਰੀਏ ਪੈਸੇ ਦੀ ਪਰੇਸ਼ਾਨੀ ਅੱਜ ਕੱਲ੍ਹ ਦੇ ਸਮੇਂ ਵਿੱਚ ਸਭ ਤੋਂ ਜਿਹੜੀ ਹੈ ਵੱਡੀ ਮੁਸ਼ਕਿਲ ਹੈ, ਘਰ ਦੇ ਵਿੱਚ ਚੱਲ ਰਹੀ ਹੁੰਦੀ ਹੈ, ਉਸ ਪੈਸੇ ਨੂੰ ਲੈ ਕੇ ਹੀ ਹੁੰਦੀ ਹੈ। ਤੁਸੀਂ ਜੋ ਵੀ ਉਪਾਅ ਕਰੋਗੇ ਉਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਤਾਂ ਆਉਣਾ ਹੀ ਆਉਣਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਧੋਖਾ ਜਾਂ ਤੁਹਾਡੇ ਤੋਂ ਪੈਸਾ ਉਧਾਰ ਲਿਆ ਹੈ, ਹੁਣ ਉਹ ਵਾਪਸ ਨਹੀਂ ਸੀ ਕਰ ਰਿਹਾ, ਇਸ ਕੰਡੀਸ਼ਨ ਦੇ ਵਿੱਚ ਇਹ ਉਪਾਅ ਜੇਕਰ ਤੁਸੀਂ ਕਰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਉਪਾਅ ਜਿਹੜਾ ਹੈ ਕਾਰਗਰ ਸਾਬਿਤ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਬਹੁਤ ਹੀ ਵਧੀਆ ਤੇ ਗੁਪਤ ਤਰੀਕੇ ਨਾਲ ਕਰਨਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਕਾਰੋਬਾਰ ਤੇ ਕਿਸੇ ਨੇ ਰੋਕ ਲਗਾ ਦਿੱਤੀ ਹੈ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਜ਼ਿਆਦਾਤਰ ਕੀ ਹੁੰਦਾ ਹੈ, ਲੋਕਾਂ ਨੂੰ ਤਾਂ ਬਾਅਦ ਵਿੱਚ ਪ੍ਰੋਬਲਮ ਆਉਂਦੀ ਹੈ। ਜੇ ਅਸੀਂ ਥੋੜ੍ਹੀ ਬਹੁਤ ਵੀ ਤਰੱਕੀ ਕਰਦੇ ਹਾਂ ਤੇ ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਆ, ਸਾਡੇ ਆਂਢੀ ਗੁਆਂਢੀ ਤੇ ਭੈਣ ਭਰਾ ਹੁੰਦੇ ਆ, ਉਹੀ ਸਾਨੂੰ ਤਰੱਕੀ ਸਾਡੀ ਨੂੰ ਵੇਖ ਕੇ ਸਹਾਰ ਨਹੀਂ ਪਾਉਂਦੇ, ਜਲਣਾ ਸ਼ੁਰੂ ਹੋ ਜਾਂਦੇ ਹਨ। ਸਾਡਾ ਕਾਰੋਬਾਰ ਬਿਲਕੁਲ ਚੰਗਾ ਭਲਾ ਚੱਲ ਰਿਹਾ ਹੁੰਦਾ, ਅਸੀਂ ਕਦੇ ਕਿਸੇ ਦਾ ਬੁਰਾ ਵੀ ਨਹੀਂ ਕਰਦੇ ਹੁੰਦੇ, ਪਰ ਫਿਰ ਵੀ ਸਾਡੇ ਘਰ ਵਿੱਚ ਅਚਾਨਕ ਬੁਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਕੁਝ ਲੋਕ ਸਾਡੀਆਂ ਇਹਨਾਂ ਚੰਗਿਆਈਆਂ ਦਾ ਫਾਇਦਾ ਚੁੱਕਦੇ ਹਨ, ਸਾਡੇ ਤੇ ਬੁਰੀ ਨਜ਼ਰ ਰੱਖਦੇ ਹਨ। ਉਹ ਸਹਾਰ ਨਹੀਂ ਪਾਉਂਦੇ ਕਿ ਇਹ ਕਿਉਂ ਚੰਗੀ ਰੋਟੀ ਖਾ ਰਿਹਾ ਹੈ, ਆਪਣੀ ਚੰਗੀ ਭਲੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਇਹ ਆਪਣੇ ਘਰ ਦੇ ਵਿੱਚ ਖੁਸ਼ ਕਿਉਂ ਹੈ। ਉਹ ਲੋਕ ਕੀ ਕਰਦੇ ਹਨ, ਆਪਣੀ ਬੁਰੀ ਨਜ਼ਰ ਨਾਲ ਕੁਝ ਗਲਤ ਲੋਕਾਂ ਨਾਲ ਮਿਲ ਕੇ ਸਾਡੇ ਕਾਰੋਬਾਰ ਤੇ ਸਾਡੇ ਘਰ ਪਰਿਵਾਰ ਤੇ ਕੁਝ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾ ਦਿੰਦੇ ਹਨ, ਤੁਹਾਡੇ ਕਾਰੋਬਾਰ ਨੂੰ ਰੋਕ ਲਗਾ ਦਿੰਦੇ ਹਨ, ਜਿਨ੍ਹਾਂ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਬੜੀਆਂ ਪਰੇਸ਼ਾਨੀਆਂ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਉਂਦੇ ਹਾਂ, ਉਹ ਉਪਾਅ ਜੋ ਵੀ ਤੁਹਾਨੂੰ ਦੱਸਦੇ ਹਾਂ, ਉਹ ਤੁਹਾਨੂੰ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਅੱਗੇ ਵੀ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਨੂੰ ਸਲਾਹ ਦੇਣਾ, ਕਿਸੇ ਨੂੰ ਗਿਆਨ ਦੇਣਾ, ਜਾਣਕਾਰੀ ਦੇਣਾ ਇਹ ਸਾਡੇ ਲਈ ਬੜਾ ਵੱਡਾ ਪੁੰਨ ਦਾ ਕੰਮ ਬਣ ਜਾਂਦਾ ਹੈ।
ਜਿਵੇਂ ਕਿ ਕੋਈ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਪਰੇਸ਼ਾਨ ਹੁੰਦਾ ਹੈ, ਜਦੋਂ ਤੁਸੀਂ ਆਪਣੇ ਵੱਲੋਂ ਦਿੱਤੀ ਹੋਈ ਜਾਣਕਾਰੀ ਉਸ ਨੂੰ ਦੱਸਦੇ ਹੋ, ਉਹ ਤੁਹਾਡੀ ਜਾਣਕਾਰੀ ਦੇ ਮੁਤਾਬਿਕ ਕੰਮ ਵੀ ਕਰ ਲੈਂਦਾ ਹੈ, ਉਸ ਦੇ ਕੰਮ ਵਿੱਚ ਵੀ ਫਿਰ ਉਸ ਨੂੰ ਸਫਲਤਾ ਮਿਲਦੀ ਹੈ। ਤੁਸੀਂ ਘਰ ਬੈਠੇ ਹੀ ਇਸ ਤਰੀਕੇ ਨਾਲ ਉਸ ਉਪਾਅ ਦਾ ਕੰਮ ਕਰ ਸਕਦੇ ਹੋ, ਕਿਉਂਕਿ ਉਹ ਵਿਅਕਤੀ ਜਦੋਂ ਪਰੇਸ਼ਾਨ ਹੁੰਦਾ ਹੈ ਉਸ ਨੂੰ ਵੀ ਕੁਝ ਸਮਝ ਨਹੀਂ ਲੱਗਦਾ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਉਹ ਆਪਣੀਆਂ ਪਰੇਸ਼ਾਨੀਆਂ ਦੇ ਨਾਲ ਦਿਨੋਂ ਦਿਨ ਲੜਦਾ ਰਹਿੰਦਾ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ। ਕਈ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਤੇ ਪਰੇਸ਼ਾਨੀਆਂ ਆਉਂਦੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਜਿਵੇਂ ਅਸੀਂ ਇਹ ਉਪਾਅ ਕਰਾਂਗੇ, ਸਾਡੀਆਂ ਕਿਵੇਂ ਪਰੇਸ਼ਾਨੀਆਂ ਦੂਰ ਹੋਣਗੀਆਂ, ਉਹਦੇ ਨਾਲ ਸਾਡੀ ਜਿਹੜੀ ਬੁੱਧੀ ਹੈ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਕਹਿਣ ਤੋਂ ਭਾਵ ਹੈ ਜੀ ਕਿ ਸਾਡੇ ਘਰ ਵਿੱਚ ਜੇਕਰ ਕੋਈ ਦੁੱਖ ਤਕਲੀਫ ਤੇ ਪਰੇਸ਼ਾਨੀ ਆਉਂਦੀ ਹੈ, ਉਹ ਵਿਅਕਤੀ ਜਿਵੇਂ ਜਿਵੇਂ ਕਹਿ ਲਓ ਕਿ ਉਹਦੀ ਮੱਤ ਹੀ ਮਾਰੀ ਜਾਂਦੀ ਹੈ। ਉਹ ਇੰਨਾ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਉਲਝ ਕੇ ਰਹਿ ਜਾਂਦਾ ਹੈ, ਜਿਸ ਦੇ ਨਾਲ ਅਸੀਂ ਤੁਹਾਨੂੰ ਇਹ ਦੱਸਦੇ ਹਾਂ ਕਿ ਉਹ ਜਿਹੜੇ ਕਰਮ ਹਨ ਉਹ ਤਾਂ ਇਨਸਾਨ ਨੂੰ ਕਰਨੇ ਹੀ ਪੈਂਦੇ ਹਨ। ਇਹ ਨਹੀਂ ਕਿ ਅਸੀਂ ਕਰਮਾਂ ਤੋਂ ਬਿਨਾਂ ਹੀ ਹਰ ਇੱਕ ਚੀਜ਼ ਦੀ ਸਫਲਤਾ ਪਾ ਸਕਦੇ ਹਾਂ, ਹਾਂ ਪਰ ਹਰ ਇੱਕ ਚੀਜ਼ ਨੂੰ ਹਾਸਲ ਕਰ ਸਕਦੇ ਹਾਂ। ਕਰਮ ਇਨਸਾਨ ਨੇ ਹੀ ਕਰਨੇ ਹੁੰਦੇ ਹਨ। ਉਹਨਾਂ ਦੇ ਲਈ ਅਸੀਂ ਇਹ ਛੋਟੇ-ਛੋਟੇ ਉਪਾਅ ਤੇ ਟੋਟਕੇ ਕਰਨੇ ਹੁੰਦੇ ਹਨ, ਜੋ ਕਿ ਸਾਡੀ ਜ਼ਿੰਦਗੀ ਵਿੱਚ ਆ ਰਹੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਨ। ਇਸ ਤਰੀਕੇ ਨਾਲ ਇਹ ਜਿਹੜਾ ਉਪਾਅ ਹੈ ਅਸੀਂ ਸ਼ੁੱਕਰਵਾਰ ਨੂੰ ਕਰਨਾ ਹੈ, ਕਰਨਾ ਹੈ ਰਾਤ ਦੇ ਸਮੇਂ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮੇਨ ਮੁਖੀ ਪਰਿਵਾਰ ਦਾ ਜੀ ਹੈ, ਜੋ ਵੱਡਾ ਮੈਂਬਰ ਹੈ ਘਰ ਦੇ ਵਿੱਚ, ਉਹ ਵੀ ਇਹ ਉਪਾਅ ਕਰ ਸਕਦਾ ਹੈ। ਤੁਹਾਨੂੰ ਇਸ ਉਪਾਅ ਦਾ ਬਹੁਤ ਵਧੀਆ ਤੇ ਚੰਗਾ ਰਿਜ਼ਲਟ ਮਿਲ ਜਾਵੇਗਾ। ਜੇਕਰ ਕਿਸੇ ਪ੍ਰੋਬਲਮ ਦੇ ਕਰਕੇ ਘਰ ਦੇ ਮੇਨ ਮੁਖੀਆ ਜਾਂ ਮੈਂਬਰ ਉਪਾਅ ਨਹੀਂ ਕਰ ਸਕਦਾ, ਤਾਂ ਘਰ ਦੇ ਹਰ ਮੈਂਬਰ ਵਿੱਚੋਂ ਕੋਈ ਵੀ ਉਪਾਅ ਨੂੰ ਕਰ ਸਕਦਾ ਹੈ। ਉਪਾਅ ਨੂੰ ਕਰਨ ਸਮੇਂ ਤੁਸੀਂ ਗੁਪਤ ਵਿਧੀ ਨਾਲ ਕਰਨਾ ਹੈ। ਇਸ ਨੂੰ ਕਿਸੇ ਨੂੰ ਬਿਨਾਂ ਦੱਸੇ, ਬਿਨਾਂ ਸ਼ੋਰ ਸ਼ਰਾਬੇ ਤੇ ਕਰਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਚਾਹੀਦੀਆਂ ਹਨ ਹਰੀਆਂ ਇਲਾਚੀਆਂ, ਬਿਲਕੁਲ ਤਾਜ਼ੀਆਂ ਤੇ ਫਰੈਸ਼ ਹੋਣੀਆਂ ਚਾਹੀਦੀਆਂ ਹਨ, ਜਿਹੜੀਆਂ ਕਿ ਆਪਾਂ ਚਾਹ ਦੁੱਧ ਵਿੱਚ ਵਰਤਦੇ ਹਾਂ। ਪੰਜ ਹਰੀਆਂ ਇਲਾਚੀਆਂ ਲੈਣੀਆਂ ਹੈ। ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਛੋਟਾ ਜਿਹਾ ਰੁਮਾਲ ਤੇ ਹਰੇ ਰੰਗ ਦਾ ਕੱਪੜਾ, ਜੋ ਇਸ ਤਰੀਕੇ ਨਾਲ ਉਪਾਅ ਕਰਦੇ ਸਮੇਂ ਜੇਕਰ ਤੁਹਾਡੇ ਕੋਲ ਹਰੇ ਰੰਗ ਦਾ ਕੱਪੜਾ ਨਹੀਂ ਹੈ, ਤੁਸੀਂ ਕਾਗਜ਼ ਵੀ ਲੈ ਸਕਦੇ ਹੋ। ਤੁਸੀਂ ਕੀ ਕਰਨਾ, ਦੋ ਹਰੀਆਂ ਇਲਾਚੀਆਂ ਲੈਣੀਆਂ ਹਨ। ਲੈ ਕੇ ਤੁਸੀਂ ਇੱਕ ਤਾਂ ਅੰਗੂਠੇ ਵਾਲੀ ਨਾਲ ਦੇ ਵਾਲੀ ਜਿਹੜੀ ਉਂਗਲ ਹੈ, ਉਸ ਉਂਗਲ ਦੇ ਨਾਲ ਤੁਸੀਂ ਇਹਨਾਂ ਦੋਵਾਂ ਦੇ ਵਿੱਚੋਂ ਹਰੀਆਂ ਇਲਾਚੀਆਂ ਰੱਖਣੀਆਂ ਹਨ, ਅੰਗੂਠੇ ਤੇ ਉਂਗਲ ਦੇ ਵਿਚਕਾਰ।
ਫਿਰ ਤੁਸੀਂ ਕੀ ਕਰਨਾ ਹੈ, ਇੱਕ ਹਰੀ ਇਲਾਚੀ ਲੈਣੀ ਹੈ, ਉਸ ਦਾ ਤੁਸੀਂ ਕੀ ਕਰਨਾ ਹੈ ਕਿ moolmantar da jaap ਕਰਨਾ ਹੈ। ਫਿਰ ਜਿਹੜਾ ਤੁਸੀਂ ਹਰੇ ਰੰਗ ਦਾ ਕੱਪੜਾ ਲਿਆ ਹੋਵੇਗਾ ਜਾਂ ਫਿਰ ਕਾਗਜ਼ ਲਿਆ ਹੋਵੇਗਾ, ਉਸ ਦੇ ਉੱਪਰ ਇੱਕ ਹਰੀ ਇਲਾਚੀ ਲੈ ਕੇ moolmantar da jaap ਕਰਕੇ ਉਸ ਕੱਪੜੇ ਦਾ ਜਾਂ ਕਾਗਜ਼ ਦੇ ਉੱਪਰ ਹਰੀ ਇਲਾਚੀ ਨੂੰ ਰੱਖ ਦੇਣਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਹੋਰ ਧਰਮ ਦੇ ਲੋਕ ਹੋ, ਕਿਸੇ ਵੀ ਦੇਵੀ ਦੇਵਤੇ ਜਾਂ ਪਰਮਾਤਮਾ ਨੂੰ ਮੰਨਦੇ ਹੋ, ਉਹਦਾ ਨਾਮ ਵੀ ਜਪ ਸਕਦੇ ਹੋ। ਨਾਮ ਜਪਣ ਦੇ ਸਮੇਂ, ਪਾਠ ਪੂਜਾ ਕਰਦੇ ਸਮੇਂ ਤੁਸੀਂ ਪੂਰਾ ਹੀ ਇਕਾਗਰਚਿਤ ਹੋਣਾ ਹੈ। ਫਿਰ ਇਸ ਤਰੀਕੇ ਨਾਲ ਤੁਸੀਂ ਪੰਜ ਇਲਾਚੀਆਂ ਹਰੀਆਂ ਰੱਖਣੀਆਂ ਹਨ। ਇੱਕ ਇੱਕ ਕਰਕੇ ਆਪਣੇ ਹੱਥ ਦੇ ਨਾਲ ਤੁਸੀਂ moolmantar da jaap ਵੀ ਨਾਲੇ ਕਰਨਾ ਹੈ ਤੇ ਫਿਰ ਇਲਾਚੀਆਂ ਨੂੰ ਇਸ ਤਰੀਕੇ ਨਾਲ ਰੱਖਣਾ ਹੈ। ਫਿਰ ਹਰੇ ਕੱਪੜੇ ਦੇ ਵਿੱਚ ਜਦੋਂ ਤੁਸੀਂ ਰੱਖ ਦੇਣੀਆਂ ਹਨ, ਆਖਦੇ ਹਨ ਜਦੋਂ ਤੁਸੀਂ ਦੂਸਰੀ ਇਲਾਚੀ ਚੁੱਕਣੀ ਹੈ ਤਾਂ ਫਿਰ ਤੁਸੀਂ ਪਾਠ ਕਰਨਾ ਹੈ, moolmantar da jaap ਕਰਨਾ ਹੈ। ਕਰਨ ਤੋਂ ਬਾਅਦ ਫਿਰ ਤੁਸੀਂ ਉੱਥੇ ਇਲਾਚੀ ਰੱਖ ਦੇਣੀ ਹੈ, ਦੂਸਰੀ, ਤੀਸਰੀ, ਇਸੇ ਹੀ ਪ੍ਰੋਸੈਸ ਨਾਲ ਪੰਜ ਦੀਆਂ ਪੰਜ ਇਲਾਚੀਆਂ ਰੱਖਣੀਆਂ ਹਨ ਕੱਪੜੇ ਦੇ ਉੱਪਰ। ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ, ਇੱਕ ਛੋਟਾ ਜਿਹਾ ਕਪੂਰ ਦਾ ਟੁਕੜਾ ਲੈਣਾ ਹੈ। ਉਸ ਕਪੂਰ ਦੇ ਟੁਕੜੇ ਨੂੰ ਵੀ ਤੁਸੀਂ ਇਸ ਹਰੇ ਰੰਗ ਦੇ ਕੱਪੜੇ ਉੱਪਰ ਰੱਖ ਦੇਣਾ ਹੈ ਜਿੱਥੇ ਤੁਸੀਂ ਹਰੀਆਂ ਇਲਾਚੀਆਂ ਰੱਖੀਆਂ ਹਨ। ਇਸੇ ਹੀ ਤਰੀਕੇ ਨਾਲ ਉਹ ਜਿਹੜਾ ਹਰਾ ਕੱਪੜਾ ਹੋਵੇਗਾ ਉਸ ਦੀ ਤੁਸੀਂ ਗੰਢ ਲਗਾ ਦੇਣੀ ਹੈ। ਇਸ ਦੇ ਵਿੱਚ ਤੁਸੀਂ ਪੰਜ ਹਰੀਆਂ ਇਲਾਚੀਆਂ, ਇੱਕ ਕਪੂਰ ਦੀ ਟੁਕੜੀ ਪਾਈ ਹੋਵੇਗੀ, ਇਸ ਦੀ ਤੁਸੀਂ ਗੰਢ ਲਗਾ ਕੇ ਪੋਟਲੀ ਤਿਆਰ ਕਰ ਲੈਣੀ ਹੈ। ਸਮਝ ਲਓ ਕਿ ਸਾਡੀ ਇੱਕ ਚਮਤਕਾਰੀ ਪੋਟਲੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਪੋਟਲੀ ਦੇ ਉਪਾਅ ਨੂੰ ਰਾਤ ਦੇ ਸਮੇਂ ਹੀ ਕਰਨਾ ਹੈ। ਜਿਹੜਾ ਵੀ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਤੁਸੀਂ ਇਸ ਪੋਟਲੀ ਨੂੰ ਪਏ ਰਹਿਣ ਦੇਣਾ ਹੈ। ਉਸ ਤੋਂ ਬਾਅਦ ਅਗਲੀ ਸਵੇਰ ਤੁਸੀਂ ਕੀ ਕਰਨਾ ਹੈ, ਇਸ਼ਨਾਨ ਕਰਕੇ ਪਾਠ ਪੂਜਾ ਕਰਨ ਤੋਂ ਬਾਅਦ ਪੋਟਲੀ ਨੂੰ ਚੁੱਕਣਾ ਹੈ। ਜਿਹੜੀ ਵੀ ਤੁਹਾਡੇ ਘਰ ਵਿੱਚ ਤਿਜੋਰੀ ਬਣੀ ਹੋਈ ਹੈ ਜਾਂ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਉੱਥੇ ਇਸ ਪੋਟਲੀ ਨੂੰ ਰੱਖ ਦੇਣਾ ਹੈ। ਫਿਰ ਜੇਕਰ ਤੁਹਾਡਾ ਕੋਈ ਸ਼ੋਅਰੂਮ ਹੈ ਜਾਂ ਕਰ ਤੁਹਾਡੀ ਕੋਈ ਸ਼ਾਪ ਹੈ, ਉੱਥੇ ਵੀ ਇਸ ਪੋਟਲੀ ਨੂੰ ਛੁਪਾ ਕੇ ਰੱਖ ਸਕਦੇ ਹੋ ਤਾਂ ਕਿ ਕਿਸੇ ਨੂੰ ਨਜ਼ਰ ਨਾ ਆਵੇ। ਇਸ ਉਪਾਅ ਨੂੰ ਗੁਪਤ ਵਿਧੀ ਨਾਲ ਕਰਨਾ ਹੈ। ਉਪਾਅ ਕਰਨ ਤੋਂ ਬਾਅਦ ਜਿਹੜੀ ਪੋਟਲੀ ਤਿਆਰ ਕੀਤੀ ਹੈ ਉਸ ਦਾ ਧਿਆਨ ਰੱਖਣਾ ਹੈ ਕਿ ਕਿਸੇ ਨੂੰ ਅਸੀਂ ਸਾਡੀ ਰੱਖੀ ਹੋਈ ਪੋਟਲੀ ਜਿਹੜੀ ਹੈ ਉਹ ਨਜ਼ਰ ਨਾ ਆਵੇ। ਸੋ ਇਸ ਤਰੀਕੇ ਨਾਲ ਜੇਕਰ ਤੁਸੀਂ ਇਸ ਪੋਟਲੀ ਨੂੰ ਕਿਤੇ ਵੀ ਆਪਣੇ ਜਿੱਥੇ ਵੀ ਕਾਰੋਬਾਰ ਰੁਕਿਆ ਹੋਇਆ ਹੈ, ਸ਼ਾਪ ਹੈ, ਕੋਈ ਸ਼ੋਅਰੂਮ ਹੈ, ਕੋਈ ਵੀ ਬਿਜ਼ਨਸ ਦਾ ਕਾਰਜ ਹੈ, ਉੱਥੇ ਪੈਸਾ ਨਹੀਂ ਸੀ ਆ ਰਿਹਾ ਤੇ ਜੇਕਰ ਆਉਂਦਾ ਸੀ ਤਾਂ ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਰੁਕਦਾ ਨਹੀਂ, ਇਸ ਤਰ੍ਹਾਂ ਦੀਆਂ ਪ੍ਰੋਬਲਮ ਜੇਕਰ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਹਨ ਤਾਂ ਤੁਸੀਂ ਇਸ ਪੋਟਲੀ ਨੂੰ ਸ਼ਾਪ ਜਾਂ ਬਿਜ਼ਨਸ ਜਿੱਥੇ ਵੀ ਚੱਲ ਰਿਹਾ ਹੁੰਦਾ ਹੈ ਉੱਥੇ ਰੱਖ ਕੇ ਆ ਸਕਦੇ ਹੋ।
ਜੇਕਰ ਤੁਸੀਂ ਘਰ ਵਿੱਚ ਹੀ ਕੋਈ ਕਾਰੋਬਾਰ ਕਰਦੇ ਹੋ ਤਾਂ ਘਰ ਵਿੱਚ ਹੀ ਇਸ ਪੋਟਲੀ ਨੂੰ ਲੁਕਾ ਕੇ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਆਪਣੇ ਪਰਸ ਦੇ ਵਿੱਚ ਵੀ ਇਸ ਨੂੰ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਇਸ ਨੂੰ ਰੱਖਣਾ ਹੈ, ਛੁਪਾ ਕੇ ਹੀ ਰੱਖਣਾ ਹੈ। ਤੁਸੀਂ ਸਮਝ ਲਓ ਕਿ ਜਿੰਨੀਆਂ ਵੀ ਪੈਸੇ ਨੂੰ ਲੈ ਕੇ ਪਰੇਸ਼ਾਨੀਆਂ ਹਨ, ਜਿੰਨੀਆਂ ਵੀ ਰੁਕਾਵਟਾਂ ਪੈਸੇ ਨੂੰ ਆਉਣ ਸੰਬੰਧੀ ਸਨ, ਸਾਰੀਆਂ ਦਾ ਖਾਤਮਾ ਹੋ ਜਾਵੇਗਾ। ਜੇਕਰ ਅਜਿਹੀਆਂ ਪਰੇਸ਼ਾਨੀਆਂ ਤੁਹਾਡੇ ਤੇ ਕਿਸੇ ਨੇ ਹਾਵੀ ਕਰ ਦਿੱਤੀਆਂ ਸਨ ਤਾਂ ਉਹਨਾਂ ਦਾ ਵੀ ਹੱਲ ਹੋ ਜਾਵੇਗਾ, ਉਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਤਰੀਕੇ ਨਾਲ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।